ਤੇ ਕੱਲ ਵੀ ਇੱਥੇ ਵੱਖ-ਵੱਖ ਅਫੀਸਰ ਸਹਿਬਾਨ ਆਏ ਆ ਤੇ ਲੌਲੀਪੌਪ ਉਹਨਾਂ ਕੋ ਕਾਫੀ ਨੇ ਉਹ ਲੌਲੀਪੌਪ ਦੇ ਕੇ ਚਲੇ ਗਏ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਕਿਸੇ ਵੀ ਜਿਹੜਾ ਵੀ ਸ਼ਖਸ ਜਿਨ੍ਹਾਂ ਨੇ ਸਾਡੇ ਕਰਮਚਾਰੀਆਂ ਦੇ ਹੱਥੀਂ ਪਏ ਗਾਲੀ ਗਲੋਚ ਕੀਤਾ ਸਰਕਾਰੀ ਕੰਮ 'ਚ ਵਿਘਨ ਪਾਇਆ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਸ ਤੋਂ ਇਲਾਵਾ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਨਗਰ ਕੌਂਸਲ ਦਫਤਰ ਦੇ ਅੰਦਰ ਹੈ ਕਿ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਰੋਸ ਜ਼ਾਹਿਰ ਕਰ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਅੱਜ ਬਟਾਲਾ ਵਿਖੇ ਗੁਰਮਾਨਿਕ ਸਿੰਘ ਦੇ ਜੀ ਦਾ ਜਿਹੜਾ ਵਿਆਹ ਪੁਰਬ ਜਿਹੜਾ ਮਨਾਉਂਦੇ ਨੇ ਉਹ ਬਣਾਇਆ ਜਾ ਰਿਹਾ ਸੋ ਸਾਡਾ ਵੀ ਨੈਤਿਕ ਬੰਦਸ ਨੈਤਿਕਾ ਦੇ ਸਾਡਾ ਵੀ ਫਰਜ਼ ਸੀ ਕਿ ਅਸੀਂ ਅੱਜ ਜਿਹੜਾ ਕੋਈ ਵੀ ਇਦਾਂ ਦਾ ਕੰਮ ਨਾ ਕਰੀਏ ਜਿਸ ਦੇ ਨਾਲ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਸੋ ਅੱਜ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜੇ ਨਾਮੰਨੀਆਂ ਗਈਆਂ ਕੱਲ ਤੋਂ ਜਿਹੜਾ ਵਾ ਅਸੀਂ ਸੰਘਰਸ਼ ਜਿਹੜਾ ਉਹ ਵੱਡੇ ਪੱਧਰ ਤੇ ਉਲਿਕਾਂਗੇ ਤੇ ਕੱਲ ਤੋਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਘਰਾਉ ਕਰਾਂਗੇ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਕੀਤਾ ਕਿਉਂਕਿ ਸਾਰੇ ਜਿਹੜੇ ਯੂਨੀਅਨ ਦੇ ਵਕਫਾ ਵਿੰਗਾ ਵਾਟਰ ਸਪਲਾਈ ਦਾ ਪਾਣੀ ਵੀ ਬੰਦ ਹੈ ਸਟਰੀਟ ਲਾਈਟਾਂ ਵੀ ਮੁਕੰਮਲ ਬੰਦ ਰਹਿਣਗੀਆਂ ਕੂੜਾ ਵੀ ਜਿਹੜਾ ਉਠਾਇਆ ਨਹੀਂ ਜਾਏਗਾ ਤੇ ਆਉਣ ਵਾਲੇ ਦਿਨਾਂ ਵਿੱਚ ਕੱਲ ਕੱਲ ਆਪਾਂ ਅੱਗੇ ਉਲਿਕਾਂਗੇ ਪ੍ਰੋਗਰਾਮ ਨੂੰ ਜੇ ਫਿਰ ਵੀ ਪ੍ਰਸ਼ਾਸਨ ਦੇ ਕੰਨਾਂ ਤੇ ਜੋ ਨਾ ਸਰਕੀ ਤੇ ਸਭ ਤੋਂ ਪਹਿਲਾਂ ਡੀਸੀ ਏਡੀਸੀ ਐਸਐਸਪੀ ਤੇ ਜਿਹੜੇ ਐਸਐਚਓ ਜਿਹੜਾ ਇੱਥੇ ਉਹ ਤੇ ਜਿਹੜੇ ਹੋਰ ਇਦਾਂ ਦੇ ਅਫਸਰ ਜਿਹੜੇ ਉਹਨਾਂ ਦੀ ਅੱਜ ਗੁੰਡਿਆਂ ਦੀ ਮਤ ਕਰ ਰਹੇ ਆ ਉਹਨਾਂ ਦੇ ਘਰਾਂ ਅੱਗੇ ਜਿਹੜਾ ਕੂੜਾ ਲਗਾਇਆ ਜਾਏਗਾ ਤੇ ਇਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ ਚਾਹੇ ਸਾਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਜਾਣਾ ਪਏ ਭਾਵੇਂ ਸਾਡੇ ਤੇ ਐਫਆਈਆਰ ਕਰ ਦਿਓ ਐਵੇਂ ਜੋ ਮਰਜ਼ੀ ਕਰ ਦਿਓ ਆਪਾਂ ਪਿੱਛੇ ਨਹੀਂ ਹਟਾਂਗੇ ਆਪਣਾ ਜਿਹੜਾ ਇਹਨਾਂ ਦਾ ਹੱਕ ਆ ਜੋ ਸਾਡੇ ਕਰਮਚਾਰੀਆਂ ਦੇ ਹੱਥੀ ਪਏ ਨੇ ਜੇ ਉਹ ਇਨਸਾਫ ਨਹੀਂ ਮਿਲਦਾ ਤੇ ਇਹਨੂੰ ਵੱਡੇ ਲੈਵਲ ਤੇ ਉਲੀਕਾਂਗੇ ਅੱਜ ਦਾ ਤਰਨਾ ਖੱਦ ਤਰਨਾ ਸਵੇਰ ਦਾ ਪਹਿਲਾਂ ਅਸੀਂ ਅੰਦਰ ਬੈਠੇ ਸੀ ਹੁਣ ਅੱਜ ਅਸੀਂ ਇੱਥੇ ਬੈਠੇ ਆ ਉਸ ਤੋਂ ਅੱਗੇ ਜਿਹੜਾ ਫੈਸਲਾ ਕਰਾਂਗੇ ਅੱਜ ਮੀਟਿੰਗ ਕਰਾਂਗੇ ਹੁਣ ਸਾਰੇ ਕਮੇਟੀ ਵਾਲਿਆਂ ਨਾਲ ਨਗਰ ਕੌਂਸਲ ਦੇ ਜਿੰਨੇ ਸਵੇਰੇ ਕੌਂਸਲਰਾਂ ਨਾਲ ਵੀ ਅੱਜ ਸ਼ਾਮ ਨੂੰ ਮੀਟਿੰਗ ਕਰਾਂਗੇ ਤੇ ਕੱਲ ਦਾ ਜਿਹੜਾ ਪ੍ਰੋਗਰਾਮ ਹੈ ਸਵੇਰੇ ਉਲੀਕ ਕੇ ਅੱਜ ਸ਼ਾਮ ਨੂੰ ਲਿਖਾਂਗੇ ਸਵੇਰੇ ਫਿਰ ਤੁਹਾਨੂੰ ਦੱਸ ਦਿਆਂਗੇ ਵੀ ਕੀ ਕਰ ਰਹੇ ਆਂ ਤੇ ਕੱਲ ਵੀ ਇੱਥੇ ਵੱਖ-ਵੱਖ ਅਫੀਸਰ ਸਹਿਬਾਨ ਆਏ ਆ ਤੇ ਲollipops ਉਹਨਾਂ ਕੋ ਕਾਫੀ ਨੇ ਉਹ ਲollipops ਦੇ ਕੇ ਚਲੇ ਗਏ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਕਿਸੇ ਵੀ ਜਿਹੜਾ ਵੀ ਸ਼ਖਸ ਜਿਨ੍ਹਾਂ ਨੇ ਸਾਡੇ ਕਰਮਚਾਰੀਆਂ ਦੇ ਹੱਥੀ ਪਾਏ ਗਾਲੀ ਗਲੋਚ ਕੀਤਾ ਸਰਕਾਰੀ ਕੰਮ 'ਚ ਵਿਘਨ ਪਾਇਆ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਸ ਤੋਂ ਇਲਾਵਾ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਨਗਰ ਕਾਉਂਸਲ ਦਫਤਰ ਦੇ ਅੰਦਰ ਰਹਿ ਕੇ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਆਂ ਰੋਸ ਜ਼ਾਹਿਰ ਕਰ ਰਹੇ ਆਂ ਉਹਦਾ ਕਾਰਨ ਇਹ ਆ ਕਿ ਅੱਜ ਬਟਾਲਾ ਵਿਖੇ ਗੁਰਮਾਨੰਕ ਸਿੰਘ ਦੇਵ ਜੀ ਦਾ ਜਿਹੜਾ ਵਿਆਹਪੁਰਬ ਜਿਹੜਾ ਮਨਾਉਂਦੇ ਨੇ ਉਹ ਮਨਾਇਆ ਜਾ ਰਿਹਾ ਸੋ ਸਾਡਾ ਵੀ ਨੈਤਿਕ ਬੰਦਸ ਨੈਤਿਕਾ ਦੇ ਸਾਡਾ ਵੀ ਫਰਜ਼ ਸੀ ਕਿ ਅਸੀਂ ਅੱਜ ਜਿਹੜਾ ਕੋਈ ਵੀ ਇਦਾਂ ਦਾ ਕੰਮ ਨਾ ਕਰੀਏ ਜਿਸ ਦੇ ਨਾਲ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਸੋ ਅੱਜ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆਂ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜੇ ਨਾਮੰਨੀਆਂ ਗਈਆਂ ਕੱਲ ਤੋਂ ਜਿਹੜਾ ਵਾ ਅਸੀਂ ਸੰਘਰਸ਼ ਜਿਹੜਾ ਉਹ ਵੱਡੇ ਪੱਧਰ ਤੇ ਉਲਿਕਾਂਗੇ ਤੇ ਕੱਲ ਤੋਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਘਰਾਓ ਕਰਾਂਗੇ ਅੱਜ ਜਿਹੜਾ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਆਪਣੇ ਦਫ਼ਤਰ ਦੇ ਵਿੱਚ ਜਿਹੜਾ ਕੀਤਾ ਕਿਉਂਕਿ ਸਾਰੇ ਜਿਹੜੇ ਯੂਨੀਅਨ ਦੇ ਵਕਫਾ ਵਿੰਗਾ ਵਾਟਰ ਸਪਲਾਈ ਦਾ ਪਾਣੀ ਵੀ ਬੰਦ ਐ ਸਟਰੀਟ ਲਾਈਟਾਂ ਵੀ ਮੁਕੰਮਲ ਬੰਦ ਰਹਿਣਗੀਆਂ ਕੂੜਾ ਵੀ ਜਿਹੜਾ ਉਠਾਇਆ ਨਹੀਂ ਜਾਏਗਾ ਤੇ ਆਉਣ ਵਾਲੇ ਦਿਨਾਂ ਵਿੱਚ ਕੱਲ ਕੱਲ ਆਪਾਂ ਅੱਗੇ ਪਲਿਕਾਂਗੇ ਪ੍ਰੋਗਰਾਮ ਨੂੰ ਜੇ ਫਿਰ ਵੀ ਪ੍ਰਸ਼ਾਸਨ ਦੇ ਤੰਾ ਤੇ ਜੋ ਨਾ ਸਰਕੀ ਤੇ ਸਭ ਤੋਂ ਪਹਿਲਾਂ ਡੀਸੀ ਏਡੀਸੀ ਐਸਐਸਪੀ ਤੇ ਜਿਹੜੇ ਐਸਐਚਓ ਜਿਹੜਾ ਇੱਥੇ ਉਹ ਤੇ ਜਿਹੜੇ ਹੋਰ ਇਦਾਂ ਦੇ ਅਫਸਰ ਜਿਹੜੇ ਉਹਨਾਂ ਦੀ ਅੱਜ ਗੁੰਡਿਆਂ ਦੀ ਮਤ ਕਰ ਰਿਹਾ ਉਹਨਾਂ ਦੇ ਘਰਾਂ ਅੱਗੇ ਜਿਹੜਾ ਕੂੜਾ ਲਗਾਇਆ ਜਾਏਗਾ ਤੇ ਇਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾਊਗਾ ਚਾਹੇ ਸਾਨੂੰ ਸਾਰਿਆਂ ਨੂੰ ਜੇਲ੍ਹਾਂ 'ਚ ਜਾਣਾ ਪਏ ਭਾਵੇਂ ਸਾਡੇ ਤੇ ਐਫਆਈਆਰ ਕਰ ਦਿਓ ਭਾਵੇਂ ਜੋ ਮਰਜ਼ੀ ਕਰ ਦਿਓ ਆਪਾਂ ਪਿੱਛੇ ਨਹੀਂ ਹਟਾਂਗੇ ਆਪਣਾ ਜਿਹੜਾ ਇਹਨਾਂ ਦਾ ਹੱਕ ਆ ਜੋ ਸਾਡੇ ਕਰਮਚਾਰੀਆਂ ਦੇ ਹੱਥੀ ਪਏ ਨੇ ਜੇ ਉਹ ਇਨਸਾਫ ਨਹੀਂ ਮਿਲਦਾ ਤੇ ਇਹਨੂੰ ਵੱਡੇ ਲੈਵਲ ਤੇ ਉਲੀਕਾਂਗੇ ਅੱਜ ਦਾ ਤਰਨਾ ਪਤੇ ਤੱਕ ਦੇ ਤਰਨਾ ਸਵੇਰ ਦਾ ਪਹਿਲਾਂ ਅਸੀਂ ਅੰਦਰ ਬੈਠੇ ਸੀ ਹੁਣ ਅੱਜ ਅਸੀਂ ਇੱਥੇ ਬੈਠੇ ਆ ਉਸ ਤੋਂ ਅੱਗੇ ਜਿਹੜਾ ਫੈਸਲਾ ਕਰਾਂਗੇ ਅੱਜ ਮੀਟਿੰਗ ਕਰਾਂਗੇ ਹੁਣ ਸਾਰੇ ਕਮੇਟੀ ਵਾਲਿਆਂ ਨਾਲ ਨਗਰ ਕੌਂਸਲ ਦੇ ਜਿੰਨੇ ਸਵੇਰੇ ਕਾਉਂਸਲਰਾਂ ਨਾਲ ਵੀ ਅੱਜ ਸ਼ਾਮ ਨੂੰ ਮੀਟਿੰਗ ਕਰਾਂਗੇ ਤੇ ਕੱਲ ਦਾ ਜਿਹੜਾ ਪ੍ਰੋਗਰਾਮ ਆ ਸਵੇਰੇ ਉਲੀਕ ਕੇ ਅੱਜ ਸ਼ਾਮ ਨੂੰ ਲਿਖਾਂਗੇ ਸਵੇਰੇ ਫਿਰ ਤੁਹਾਨੂੰ ਦੱਸ ਦਿਆਂਗੇ ਵੀ ਕੀ ਕਰ ਰਹੇ ਆ